ਬਸ ਇਹੀ ਤਾਂ ਗੱਲ ਹੈਗੀ ਹੈ, ਮੈਨੂੰ ਤਾਂ ਸਭ ਯਾਦ ਹੈਗਾ ਵਾ। ਤੁਸੀਂ ਵਿਆਹੀਆਂ ਜ਼ਰੂਰ ਗਈਆਂ ਜੇ, ਪਰ ਮੈਨੂੰ ਚੇਤਾ ਕੁਝ ਨਹੀਂ ਭੁੱਲਿਆ। ਯਾਦ ਹੈ ਇੱਕ ਵਾਰੀ ਕਾਲਜ ਤੋਂ ਆਂਦੇ ਆਂਦੇ ਤੂੰ ਕੀ ਕਹਿਤਾ ਸੀ, ਭਾਬੀ ਭੁੱਖ ਲੱਗੀ, ਛੇਤੀ ਕਰੋ, ਮੈਨੂੰ ਰੋਟੀ ਦੇ ਦਿਓ, ਤੇ ਮੈਂ ਲਿਆ ਕੇ ਤੇਰੇ ਅੱਗੇ ਭਿੰਡੀਆਂ ਡਾਹਤੀਆਂ। ਓਏ ਹੋਏ, ਤੇਰਾ ਤੇ ਮੂੰਹ। ਪਰ ਕੀ ਕਰਾਂ, ਸ਼ੰਮੀ ਨੂੰ ਭਿੰਡੀਆਂ ਹੀ ਬੜੀਆਂ ਪਸੰਦ ਹੈਗੀਆਂ ਤੇ ਤੈਨੂੰ ਤੈਨੂੰ ਰਾਜਮਾ ਪਸੰਦ ਹੈ।
ਹਾਂ, ਪਰ ਤੁਸੀਂ ਰਾਤੀ ਬਣਾ ਵੀ ਦਿੱਤੇ ਸੀ ਨਾ। ਹਾਂ,
ਮੈਂ ਹੀ ਤਾਂ ਕਰਨਾ ਮੈਂ, ਦੱਸ ਪੁੱਤ ਕਿੰਨੇ ਕਰਨਾ ਮੈਂ, ਭਰਜਾਈਆਂ ਮਾਵਾਂ ਹੀ ਹੁੰਦੀਆਂ ਨੇ।
ਸਹੀ ਗੱਲ ਹੈ। ਤੇ ਸ਼ੁਰੂ ਤੋਂ ਮੇਰਾ ਬਹੁਤ ਧਿਆਨ ਰੱਖਦੇ ਆਏ ਹੋ।
ਤੁਸੀਂ ਤਾਂ ਦੋਨੋਂ ਮੇਰੀਆਂ ਲਾਡਲੀਆਂ ਹੈਗੀਆਂ ਨੇ।
ਹਮ,
ਵੇਖ ਲੈ, ਫੋਨ ਕੀਤਾ ਮੈਂ ਕੱਲ ਦੋਨਾਂ ਨੂੰ ਇਕੱਠੀਆਂ ਨੂੰ ਕੀਤਾ, ਤੂੰ ਆ ਗਈ ਸਵੇਰ ਦੀ, ਉਹ ਮੈਡਮ ਦਾ ਹਜੇ ਵੀ ਨਹੀਂ ਟਾਈਮ ਲੱਗਾ ਆਉਣ ਦਾ।
ਤੁਸੀਂ ਦੱਸਿਆ ਉਹਨੂੰ ਮੇਰੇ ਬਾਰੇ?
ਹਾਂ, ਮੈਂ ਕਿਹਾ ਦੋ ਤਿੰਨ ਦਿਨ ਵਾਸਤੇ ਆ ਰਹੀ ਰਹਿਣ, ਸ਼ਮੀ ਤੂੰ ਵੀ ਆ ਜਾ, ਮੇਰੇ ਲਈ ਤਾਂ ਤੁਸੀਂ ਦੋਨੋਂ ਇੱਕੋ ਜਿਹੀਆਂ ਜੇ, ਮੈਂ ਕਿੱਦਾਂ ਨਾ ਆਉਣ ਦਿੰਦੀ ਫਿਰ।
ਅੱਛਾ। ਅੱਛਾ,
ਤੂੰ ਸੁਣਾ, ਮਨਿੰਦਰ ਨੂੰ ਫੋਨ ਕਰ, ਕਿੱਥੇ ਰਹਿ ਗਿਆ, ਆ ਜਾਂਦਾ, ਉਹਦੀ ਵੀ ਸਾਲੀ ਆਉਣ ਵਾਲੀ, ਸਗੋਂ ਮਿਲਦੇ ਇਕੱਠੇ, ਫੇਰ ਦੁਬਾਰਾ ਚਾਹ ਪਾਣੀ ਪੀ ਲੈਂਦੇ।
ਠੀਕ ਹੈ। ਬਾਹਰ ਪਾਰਕ ਚੱਕਰ ਲਗਾਉਣ ਗਏ ਆ। ਅੱਛਾ, ਮੈਨੂੰ ਇਹ ਦੱਸੋ, ਸ਼ਮੀ ਦੀਦੀ ਨੇ ਆਣਾ ਹੈ, ਰਹਿਣ ਆਣਾ ਹੈ ਕਿ ਵੈਸੇ ਮਿਲਣ ਆਏਗਾ?
ਤੈਨੂੰ ਪਤਾ ਤੇ ਉਹ ਮੂਡ ਦੀ ਹੈਗੀ ਹੈ, ਰਹਿਣ ਨੂੰ ਰਹਿ ਵੀ ਲਏਗੀ, ਨਹੀਂ ਤੇ ਘਰ ਚਲ ਜਾਂਦੀ ਹੈ। ਹੁਣ ਦੇਖੋ ਨਾ, ਤੁਸੀਂ ਬੱਚਿਆਂ ਵਾਲੀਆਂ ਹੋ ਗਈਆਂ, ਤੂੰ ਤੇ ਬੱਚੇ ਲੈ ਆਈ ਹੈ, ਜੇ ਤੇ ਉਹ ਬੱਚੇ ਨਾਲ ਲੈ ਕੇ ਆਈ ਤੇ ਪੱਕਾ ਰਹੇਗੀ, ਤੇ ਜੇ ਉਹ ਕੱਲੀ ਆ ਗਈ ਫੇਰ ਤਾਂ ਕੈਂਸਲ ਉਹਦਾ ਰਹਿਣਾ, ਬੱਚਿਆਂ ਬਿਨਾਂ ਨਹੀਂ ਨਾ ਘੜੀ ਕੁ ਵੀ ਰਹਿੰਦੀ।
ਅੱਛਾ। ਅੱਛਾ, ਚਲੋ। ਮੈਂ ਕਿਹਾ ਇੱਕ ਫੋਨ ਕਰ ਲੈਂਦੇ, ਚਲੋ ਟਾਈਮ ਸਿਰ ਆ ਜਾਂਦੀ, ਜੇ ਉਹਨਾਂ ਨਹੀਂ ਰਹਿਣਾ ਹੋਇਆ ਤੇ ਮਿਲ ਕੇ ਚੱਲ ਜਾਂਦੀ ਟਾਈਮ ਸਿਰ।
ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਅੱਛਾ, ਠੀਕ ਹੈ।
ਅੱਛਾ ਨਾਲ ਮੇਰੀ ਗੱਲ ਸੁਣ ਧਿਆਨ ਨਾਲ, ਇਹ ਤਾਂ ਨਾ ਸ਼ੰਮੀ ਦੇ ਸੂਟ ਦਾ ਹੈ, ਤੇਰਾ ਸੂਟ ਤੇ ਇੰਨਾ ਸੋਹਣਾ ਵੈ, ਪਿਓਰ ਚ ਕੋਟਨ ਹੈਗੀ ਹੈ, ਕਲਰ ਤੇਰੇ ਤੇ ਖਿਲਦਾ ਵੀ ਬੜਾ ਹੈਗਾ, ਸੋਹਣਾ ਨਾ ਇਹ ਵਾਲਾ ਰੰਗ। ਮੈਂ ਸੀਨੇ ਦੇ ਦਿੱਤੇ ਸੀ ਬੁਟੀਕ ਤੇ ਹੀ।
ਉਹ
ਇਹ ਵਾਲਾ ਇਹ ਵਾਲਾ ਤਾਂ ਸ਼ੰਮੀ ਦਾ ਹੈਗਾ ਵੈ, ਤੈਨੂੰ ਪਤਾ ਤੇ ਹੈਗਾ ਸ਼ੰਮੀ ਇਹ ਕੋਟਨ ਦਾ ਬਿਲਕੁਲ ਨਹੀਂ ਕੱਪੜਾ ਛੇਤੀ ਕਿਤੇ ਪਾਉਂਦੀ, ਬਹੁਤ ਘੱਟ ਪਾਉਂਦੀ।
ਭਾਬੀ, ਹਾਂ।
ਮੈਂ ਕਿਤੇ ਉਹਨੂੰ ਵਰਿਆ ਸ਼ਰਮਾਈ ਇੱਕ ਕੋਟਨ ਦਾ ਸੂਟ ਪਾਉਂਦੇ ਵੇਖਦੀ ਆ, ਫਿਰ ਉਹਨੂੰ ਮੈਂ ਵਿਖਾਤਾ ਸੀ, ਮੈਂ ਕਿਹਾ ਵੇਖ ਲੈ ਇਹ ਰੰਗ ਪਾਣਾ, ਤੇ ਕਹਿੰਦੀ ਹਾਂ। ਪ- ਹਾਂ।
ਭਾਬੀ, ਕਿਸਮਤ ਮੇਰੇ ਨਾਲ ਵਿਤਕਰਾ ਕਰਦੀ ਕਰਦੀ ਹੈ, ਤੁਸੀਂ ਵੀ।
ਨਾ ਨਾ ਹਰਪ੍ਰੀਤ, ਮੈਂ ਕਿਉਂ ਤੇਰੇ ਨਾਲ ਵਿਤਕਰਾ ਕਰਨਾ ਬਾਊ, ਮੈਨੂੰ ਤੁਹਾਡੀ ਦੋਨਾਂ ਦੀ ਚੁਆਇਸ ਦਾ ਪਤਾ ਨਾ। ਉਹ ਕੋਟਨ ਘੱਟ ਪਾਉਂਦੀ ਹੈ, ਪਾਏਗੀ ਪਰ ਪਤਾ ਨਹੀਂ ਕਦੋਂ ਪਾਏਗੀ ਮੂਡ ਚ ਆ ਕੇ, ਜ਼ਿਆਦਾਤਰ ਉਹਦੇ ਸਾਰੇ ਹੀ ਸਿੰਥੈਟਿਕ ਸੂਟ ਹੁੰਦੇ, ਫਿਰ ਸਿੰਥੈਟਿਕ ਨਾਲ ਤੈਨੂੰ ਪਤਾ ਇਦਾਂ ਦੇ ਚੱਲਦੇ, ਪਰ ਮੈਨੂੰ ਜਮਾ ਨਹੀਂ ਇਦਾਂ ਦੇ ਪਸੰਦ ਆਉਂਦੇ, ਮੈਨੂੰ ਤੇ ਤੇਰੇ ਵਰਗੀ ਚੁਆਇਸ ਪਸੰਦ ਹੈ। ਇਹ ਵੀ ਬਹੁਤ ਬਹੁਤ ਸੋਹਣਾ ਹੈ, ਪਿਓਰ ਦੀ ਕੋਟਨ ਦਾ ਸੂਟ ਦਾ, ਜਦੋਂ ਪਾਏਂਗੀ ਨਾ ਵੇ ਹੁਣੇ ਕਿੰਨਾ ਖਿਲਣ ਦਿਆ ਵੈ, ਇਹ ਵੀ ਤਾਂ ਵੇਖਿਆ ਕਰ।
ਭਾਬੀ, ਵੇਖੋ ਸਹੀ, ਕਿੰਨਾ ਸੋਹਣਾ ਲੱਗਦਾ ਪਿਆ ਹਨਾ।
ਹਾਂ, ਜੇ ਤੈਨੂੰ ਇਹ ਪਸੰਦ ਆਇਆ, ਚੱਲ ਇਹ ਤੇ ਨਹੀਂ ਮੈਂ ਦੇ ਸਕਦੀ, ਪਰ ਮੈਂ ਇਹਦੇ ਨਾਲ ਦਾ ਮੰਗਵਾ ਦਾਂਗੀ, ਮੰਗਵਾ ਕੇ ਤੇਰਾ ਸਵਾ ਦਾਂਗੀ, ਇਹਦੇ 'ਚ ਕਿਹੜੀ ਗੱਲ ਹੈਗੀ ਹੈ। ਹੁਣ ਉਹਨੇ ਨਾ ਕੱਟ ਦਿੱਤਾ ਹੋਣਾ ਵਾ ਬੁਟੀਕ ਵਾਲੀ ਨੇ, ਨਹੀਂ ਤਾਂ ਮੈਂ ਉਹਨੂੰ ਕਹਿ ਦਿੰਦੀ ਕਿ ਹਜੇ ਨਾ ਕੱਟੀ, ਸ਼ੰਮੀ ਲਈ ਦੁਬਾਰਾ ਲੈ ਲੈਣੀ ਆ। ਤੂੰ ਤੇ ਇੱਥੇ ਹੀ ਆ ਨਾ ਮੇਰੇ ਕੋਲ ਦੋ ਚਾਰ ਦਿਨ, ਤੂੰ ਟੈਨਸ਼ਨ ਕਿਉਂ ਲੈਣੀ ਆ? ਮੈਂ ਤਾਂ ਤੇਰੀ ਚੁਆਇਸ ਵੇਖ ਕੇ ਸੂਟ ਦਿੱਤਾ ਸੀ ਕਿ ਤੇਰੀ ਚੁਆਇਸ ਇਦਾਂ ਦੀ ਹੈਗੀ ਹੈ।
ਭਾਬੀ, ਸੂਟ ਤਾਂ ਬੜਾ ਸੋਹਣਾ ਵਾ।
ਹਾਂ ਹਾਂ।
ਤੇ ਤੁਸੀਂ ਕਹਿੰਦੇ ਜੇ ਚੁਆਇਸ ਦੀ ਗੱਲ, ਚੁਆਇਸ ਤਾਂ ਇੱਕ ਬਹਾਨਾ ਏ। ਮੈਂ ਵੀ ਪਹਿਲਾਂ, ਜੇ ਤੁਹਾਨੂੰ ਯਾਦ ਹੋਵੇ, ਤੇ ਇਦਾਂ ਦੇ ਸੂਟ ਪਾਉਂਦੇ ਸੀ।
ਅਲਮਾਰੀ ਮੇਰੀ ਭਰੀ ਹੁੰਦੀ ਸੀ।
ਹਾਂ, ਪਰ ਹਰਪ੍ਰੀਤ, ਵਿਆਹ ਤੋਂ ਬਾਅਦ ਤੇਰੀ ਚੁਆਇਸ ਹੀ ਬਦਲ ਗਈ ਕੱਪੜੇ ਪਾਉਣ ਦੀ, ਤੇ ਫਿਰ ਤੇਰਾ ਜੋ ਪਸੰਦ ਹੈ ਨਾ ਪਸੰਦ ਹੈ, ਉਹਨੂੰ ਫਿਰ ਮੈਂ ਧਿਆਨ 'ਚ ਰੱਖਦੇ ਹੋਏ ਬਹੁ ਲੈ ਕੇ ਆਈ ਹਾਂ।
ਭਾਬੀ, ਚੁਆਇਸ ਨਹੀਂ, ਟਾਈਮ ਬਦਲ ਗਿਆ ਤੇ ਟਾਈਮ ਨਾਲ ਫਿਰ ਕੱਪੜਾ ਲੱਤਾ ਵੀ ਬਦਲ ਜਾਂਦਾ।
ਨਹੀਂ ਨਹੀਂ, ਇਹ ਤਾਂ ਤੇਰਾ ਬਸ ਮਨ ਦਾ ਵਹਿਮ ਹੈਗਾ। ਗੱਲ ਕਵਾਂ ਵੈਸੇ, ਜੋ ਮਜ਼ਾ ਕੋਟਨ ਦੇ ਕੱਪੜੇ 'ਚ ਹੈਗਾ ਨਾ, ਆ ਸਿੰਥੈਟਿਕਾ 'ਚ ਕਿੱਥੇ ਹੈਗਾ? ਇਹ ਤੇ ਵਿਆਹਾਂ 'ਚ ਪਾਏ ਚੰਗੇ ਲੱਗਦੇ ਨੇ, ਕਿ ਫੰਕਸ਼ਨ 'ਚ, ਕਿਸੇ ਖੁਸ਼ੀ ਦੇ ਢੰਗ 'ਚ। ਇਹ ਇਹ ਤਾਂ ਹਰ ਜਗ੍ਹਾ ਪੈ ਜਾਂਦੇ ਨੇ, ਭਾਵੇਂ ਕਿ ਫੰਕਸ਼ਨ 'ਚ ਵੀ ਪਾ ਲਓ, ਸਵਾਇਆ ਢੰਗ ਦਾ ਹੋਵੇ, ਨਾਲ ਇਹਦੇ 'ਚ ਆਰਾਮ ਰਹਿੰਦਾ, ਨਾਲ ਬੰਦਾ ਆਪਣੇ ਆਪ ਨੂੰ ਨਾ ਥੋੜਾ ਹਲਕਾ ਜਿਹਾ ਮਹਿਸੂਸ ਕਰਦਾ। ਇਹੋ ਜਿਹਾ ਸੂਟ ਕਿਤੇ ਪਾ ਲਓ ਨਾ ਤੇ ਸਮਝੋ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰੇਗਾ। ਹੁਣ ਸ਼ੰਮੀ ਦਾ ਕੀ ਹੈ, ਉਹਦਾ ਘਰ-ਬਾਰ ਵੇਖ ਕਿੱਡਾ ਵੱਡਾ ਹੈਗਾ ਵੈ, ਚਾਰ ਚਾਰ ਨੌਕਰ ਲੱਗੇ ਨੇ, ਮਾੜਾ ਮੋਟਾ ਮੈਨੂੰ ਲੱਗਦਾ ਕਿਚਨ 'ਚ ਜਾਂਦੀ ਹੋਏਗੀ, ਐਸੇ ਲਈ ਉਹਦੀ ਆਦਤ ਹੀ ਨਹੀਂ ਛੁੱਟੀ ਹੈ ਕੱਪੜੇ ਤੋਂ, ਉਹ ਪਾਉਂਦੀ ਰਹਿੰਦੀ ਹੈ। ਮੈਨੂੰ ਵੇਖ ਲਾ, ਮੈਂ ਵੀ ਤੇਰੇ ਸਾਹਮਣੇ ਕੋਟਨ ਪਾਈ ਹੋਈ ਹੈ ਤੇ ਸੋਹਣੇ ਲੱਗਦੇ ਬਾਊ। ਜੇ ਤੈਨੂੰ ਉਹ ਪਸੰਦ ਹੈ ਨਾ ਤਾਂ ਤੂੰ ਦੋ ਦਿਨ ਰੁਕ ਜਾ, ਮੇਰੇ ਨਾਲ ਚੱਲੀ, ਇੱਕ ਛੱਡ ਕੇ ਚਾਰ ਸੂਟ ਲੈ ਲਈ। ਤੁਹਾਡੇ ਤੋਂ ਤਾਂ ਮੈਂ ਸੂਟ ਵਾਰ-ਵਾਰ ਸੁੱਟਦਾ ਹੈ। ਚੱਲ ਮੈਂ ਵੇਖਾਂ, ਹਜੇ ਤੱਕ ਆਈ ਨਹੀਂ ਆ। ਮੀ
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਵੇਖ ਲਾ, ਮੈਂ ਤਾਂ ਬਹੁਤ ਵਧੀਆ। ਲੰਬੀ ਉਮਰ ਹੈ ਤੇਰੀ ਬੜੀ ਹੈ, ਤੈਨੂੰ ਯਾਦ ਕੀਤਾ ਤੇ ਆ ਗਈ ਆ। ਕਿਹੜੇ ਵੇਲੇ ਦਾ ਤੈਨੂੰ ਮੈਂ ਫੋਨ ਕੀਤਾ ਵੈ ਤੇ ਹੁਣ ਆਨੀ ਹੈ।
ਲੈ ਭਾਬੀ, ਤੁਸੀਂ ਤੇ ਮੈਨੂੰ ਹੁਣ ਯਾਦ ਕੀਤਾ, ਮੈਂ ਤੁਹਾਨੂੰ ਹਮੇਸ਼ਾ ਯਾਦ ਕਰਦੀ ਹਾਂ।
ਬੜੀ ਸੋਹਣੀ ਲੱਗਦੀ ਹੈ ਸੱਚੀ, ਪਰ ਇੱਕ ਗੱਲ ਅੱਜ ਨਾ ਵੱਖਰੀ ਜੀ ਹੈ, ਅੱਜ ਤੇ ਮੇਰੀ ਨਨਾਣ ਨੇ ਕੋਟਨ ਦਾ ਸੂਟ ਪਾ ਲਿਆ ਵੈ।
ਭਾਬੀ, ਗਰਮੀ ਬਹੁਤ ਆ, ਕਾਟਨ ਦੇ ਹੀ ਸਹੀ ਆ, ਉੱਤੋਂ ਜੂਨ ਦਾ ਮਹੀਨਾ ਆ। ਹੋਰ ਸੁਣਾ ਹਰਪ੍ਰੀਤ?
ਠੀਕ ਹੈ,
ਹਾਂ, ਆ ਗਈ ਆ ਤੂੰ?
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਹਾਂ ਹਾਂ।
ਬੈਠੋ ਤੁਸੀਂ ਦੋਵੇਂ ਭੈਣਾਂ, ਮੈਂ ਪਾਣੀ ਪੂਣੀ ਲੈ ਕੇ ਆਵਾਂ।
ਹਾਂਜੀ ਭਾਬੀ, ਕੋਈ ਗੱਲ ਨਹੀਂ।
ਬੈਠ ਹਰਪ੍ਰੀਤ,
ਹਾਂਜੀ ਭਾਬੀ।
ਆ ਜਾ ਹਰਪ੍ਰੀਤ ਇੱਧਰ। ਹੋਰ ਸੁਣਾ ਤੂੰ, ਬੱਚੇ ਲੈ ਕੇ ਆਈ ਆ ਕਿ ਨਹੀਂ?
ਲੈ ਕੇ ਆਈ ਹਾਂ, ਮੈਂ ਤੇ ਰਹਿਣ ਆਈ ਹਾਂ।
ਅੱਛਾ, ਚੱਲ ਵਧੀਆ, ਬਹੁਤ ਵਧੀਆ ਕੀਤਾ ਰਹਿਣ ਆਈ ਆ ਤੇ।
ਹਮ।
ਮੇਰੇ ਵੀ ਮਗਰ ਪੈਂਦਾ ਪਿਆ ਸੀ ਆਸ਼ੂ, ਤੇ ਮੈਂ ਕਿਹਾ ਮੈਂ ਨਹੀਂ ਲੈ ਕੇ ਜਾਣਾ ਨਾਲ, ਆ ਹੀ ਜਾਣਾ ਮੈਂ ਵਾਪਸ।
ਹਮ। ਅੱਛਾ।
ਮੈਂ ਕਿਹਾ ਚੱਲ ਤੂੰ ਰਹਿ ਇੱਥੇ।
ਅੱਛਾ, ਤੂੰ ਮਿਲਣ ਆਈ ਹੈ?
ਹਾਂ, ਮੈਂ ਬਸ ਮਿਲਣ ਹੀ ਆਈ ਆ ਥੋੜੀ ਦੇਰ।
ਗੱਡੀ ਤੇ ਆਈ ਹੈ?
ਹਾਂ, ਡਰਾਈਵਰ ਤਾਰ ਕੇ ਗਿਆ ਹੈ।
ਅੱਛਾ, ਤੂੰ ਚੰਗੀ ਹੈ। ਹੈਂ, ਕੀ ਪਾਇਆ ਗਲ 'ਚ, ਵਿਖਾ।
ਗਲ 'ਚ ਕੁਛ ਨਹੀਂ, ਚੇਨ ਹੀ ਪਾਈ ਆ ਜਿਹੜੀ ਸ਼ੁਰੂ ਤੋਂ ਹੀ ਪਾਈ ਸੀ।
ਆਹੋ, ਨਜ਼ਰ ਦਿਖਾ ਤੇ ਸਹੀ। ਅੱਛਾ, ਉਹ ਨਹੀਂ, ਉਹੀ ਭਾਰੀ ਵਾਲੀ।
ਹਾਂ, ਬੜੀ ਦੇਰ ਤੋਂ ਪਾਈ ਆ ਗਲ 'ਚ।
ਤੂੰ ਚੰਗੀ ਹੈ। ਅੱਛਾ ਅੱਛਾ।
ਇਹ ਨਵੀਂ ਤੇ ਨਹੀਂ ਬਣਾਈ, ਪਹਿਲੇ ਦੀ ਆ।
ਅੱਛਾ।
ਲੋ ਪਾਣੀ ਪੀ ਲੋ।
ਹਰਪ੍ਰੀਤ, ਲੈ ਲੈ ਪਾਣੀ ਪੀ ਲੈ।
ਨਹੀਂ, ਰਹਿਣ ਪੀ ਲਓ।
ਠੀਕ ਹੈ। ਹੋਰ ਸੁਣਾ ਸ਼ੰਮੀ, ਘਰੇ ਸੁਣਾ, ਸਭ ਠੀਕ ਠਾਕ ਹੈ? ਹੈਂ?
ਭਾਬੀ ਸਭ ਠੀਕ ਆ, ਤੁਸੀਂ ਸੁਣਾਓ ਵੀਰੇ ਦਾ ਕੀ ਹਾਲ ਆ?
ਬਹੁਤ ਵਧੀਆ, ਬਹੁਤ ਵਧੀਆ, ਸਭ ਬਾਬਾ ਜੀ ਦੀ ਕਿਰਪਾ ਨਾਲ ਸਾਰੇ ਹੀ ਠੀਕ ਠਾਕ ਹੈਗੇ ਨੇ।
ਮੰਮੀ ਤੇ ਲੱਗਦਾ ਯਾਤਰਾ ਤੋਂ ਆਏ ਨਹੀਂ ਆ।
ਨਾ ਕਿੱਥੇ ਦੱਸੋ, ਤਦੇ ਤੇ ਮੰਮੀ ਦਾ ਫਰਜ਼ ਪੂਰਾ ਮੈਂ ਨਿਭਾਨੀ ਰਹਿੰਦੀ ਬੈਠੀ। ਫੋਨ ਵੀ ਤੁਹਾਨੂੰ ਟਾਈਮ ਨਾਲ ਕਰ ਲੈਣਾ, ਤੁਹਾਨੂੰ ਸੱਦ ਵੀ ਲੈਣਾ ਮੈਂ।
ਬਹੁਤ ਵਧੀਆ।
ਅੱਛਾ ਮੇਰੀ ਗੱਲ ਸੁਣ, ਕੱਲੀ ਆਈ ਆ, ਨਾਲ ਲੈ ਕੇ ਆਣਾ ਸੀ ਸਰਦਾਰ ਸਾਹਿਬ ਉਹਨਾਂ ਨੂੰ, ਤੇ ਬੱਚੇ ਵੀ ਨਹੀਂ ਲੈ ਕੇ ਆਈ?
ਛੱਡੋ ਭਾਬੀ, ਕੀ ਲੋੜ ਆ ਪੁੱਛਣ ਦੀ, ਬਸ ਕਰੋ।
ਚੱਲ ਕੋਈ ਗੱਲ ਨਹੀਂ। ਹਾਂ ਹਾਂ, ਕੋਈ ਗੱਲ ਨਹੀਂ। ਡਰਾਈਵਰ ਹੈਗਾ ਬਾਹਰ ਕਿ ਚਲਾ ਗਿਆ? ਮੈਂ ਕਿਹਾ ਉਹਦੀ ਵੀ ਚਾਹ ਨਾਲ ਹੀ ਧਰ ਦਾਂਗੀ।
ਨਹੀਂ, ਉਹਨੇ ਜਾਣਾ ਸੀ ਅੱਜ ਕਿਤੇ, ਮੈਨੂੰ ਉਤਾਰ ਕੇ ਚੱਲ ਗਿਆ।
ਅੱਛਾ, ਆ ਜਾਏਗਾ ਲੈਣ?
ਹਾਂਜੀ, ਲੈਣ ਆਏਗਾ।
ਕਿਉਂਕਿ ਬੱਚੇ ਨਾਲ ਨਹੀਂ ਆਏ, ਇਹ ਗੱਲ ਪੱਕੀ, ਤੂੰ ਰਹਿਣਾ ਨਹੀਂਗਾ।
ਹਾਂਜੀ, ਮੈਂ ਚੱਲ ਜਾਣਾ ਸ਼ਾਮੀ।
ਠੀਕ ਹੈ। ਮੇਰੀ ਗੱਲ ਸੁਣੋ, ਕੰਮ ਕਾਰ ਠੀਕ ਠਾਕ ਹੈ? ਹੈਂ?
ਹਾਂਜੀ ਭਾਬੀ, ਕੰਮ ਕਾਰ ਅੱਗੇ ਨਾਲੋਂ ਵਧਾਇਆ ਹੈ ਨਾ, ਉਹ ਫਿਰ ਟਾਈਮ ਹੀ ਨਹੀਂ ਲੱਗਦਾ।
ਅੱਛਾ ਅੱਛਾ, ਚੱਲ
ਕਦੀ ਕਿਸੇ ਦੀ ਰੋਟੀ ਬਣਾਉਣੀ ਹੁੰਦੀ ਹੈ ਤੇ ਕਦੀ ਕਿਸੇ ਦੀ।
ਚੱਲ, ਤੇਰੇ ਤੇ ਲੱਗੀਆਂ ਹੀ ਆ ਮੇਡ, ਵਾਹਵਾ ਬਣਾਉਂਦੀਆਂ ਕਰਦੀਆਂ ਹੋਣਗੀਆਂ।
ਮੇਡ ਤੇ ਲੱਗੀਆਂ, ਪਰ ਤੁਹਾਨੂੰ ਪਤਾ ਹੀ ਆ, ਤੁਹਾਡੇ ਭਾਜੀ ਨੂੰ ਉਹਨਾਂ ਦੇ ਹੱਥ ਦੀ ਸਬਜ਼ੀ ਨਹੀਂ ਪਸੰਦ। ਉਹ ਜਿੰਨਾ ਚਿਰ ਮੈਂ ਨਾ ਨਾ ਤਿਆਰ ਕਰ ਲਾਂ, ਓਨਾ ਚਿਰ ਰੋਟੀ ਨਹੀਂ ਜਾਂਦੀ ਉੱਧਰ।
ਚਲੋ ਕੋਈ ਗੱਲ ਨਹੀਂ, ਬਾਕੀ ਕੰਮਾਂ ਦਾ ਤੇ ਚਲੋ ਸਹੂਲਤ ਹੈਗੀ ਹੈ ਨਾ ਸਾਰੀ, ਇਹ ਤਾਂ ਬਹੁਤ ਵਧੀਆ ਗੱਲ ਹੈ। ਹੁਣ ਤੂੰ ਮੈਨੂੰ ਬਸ ਇਹ ਦੱਸ ਦੇ ਖਾਣਾ ਕੀ ਹੈ, ਮੈਂ ਤਾਂ ਉਹੀ ਬਣਾਵਾਂ। ਉਹ ਵੀ ਕਦੋਂ ਦੀ ਵੇਟ ਕਰਦੀ ਸੀ, ਆਵੇ ਤੇ ਚਾਹ ਪਾਣੀ ਅਸੀਂ ਪੀਵੀਏ।
ਲਓ, ਹਰਪ੍ਰੀਤ ਨੂੰ ਪੁੱਛ ਲਓ, ਜੋ ਉਹਨੂੰ ਪਸੰਦ ਆ ਤੁਸੀਂ ਉਹ ਬਣਾ ਲਓ।
ਕੋਈ ਗੱਲ ਨਹੀਂ ਹਰਪ੍ਰੀਤ, ਤੂੰ ਵੀ ਦੱਸ ਦੇ ਤੇ ਤੁਸੀਂ ਵੀ ਦੱਸ ਦੋ ਬਈ ਕੀ ਖਾਏਂਗੇ ਹਰਪ੍ਰੀਤ, ਮੈਂ ਉਹੀ ਬਣਾ ਲੈਣੀ ਤੇ ਨਹੀਂ ਤੇ ਬਾਜ਼ਾਰੋਂ ਮੰਗਵਾ ਲੈਣੀ ਹੈ ਚਾਹ। ਮੈਂ ਕਿਹਾ ਫਿਰ ਮੈਂ ਧਰ ਦਵਾਂ ਫਟਾਫਟ।
ਭਾਬੀ, ਇਹਨੂੰ ਕੀ ਹੋ ਗਿਆ? ਮੈਂ ਕੁਝ ਗਲਤ ਤੇ ਨਹੀਂ ਕਿਹਾ? ਮੈਂ ਤਾਂ ਸਗੋਂ ਇੰਨਾ ਹੀ ਕਿਹਾ ਆ ਕਿ ਜੋ ਵੀ ਖਾਣਾ ਹੈ ਹਰਪ੍ਰੀਤ ਦੱਸ ਦਿੰਦੀ ਆ, ਮੈਂ ਵੀ ਉਹੀ ਖਾ ਲਾਂਗੀ ਸੇਮ।
ਚੱਲ ਸ਼ੰਮੀ, ਤੂੰ ਏਦਾਂ ਦਾ ਕੁਛ ਨਾ ਸੋਚ।
ਭਾਬੀ, ਪਰ ਮੈਨੂੰ ਇਦਾਂ ਕਿਉਂ ਲੱਗਣ ਡਿਆ ਹੈ ਕਿ ਇਹਨੂੰ ਮੇਰੇ ਤੇ ਕਿਸੇ ਗੱਲ ਦਾ ਗੁੱਸਾ ਹੈ? ਮੈਂ ਤੇ ਇਹਨੂੰ ਕਦੀ ਚੰਗੀ ਮਾੜੀ ਕਹੀ ਨਹੀਂ ਅਜੇ ਤੱਕ।
ਸ਼ੰਮੀ, ਤੈਨੂੰ ਮੈਂ ਕਿਹਾ ਨਾ, ਤੂੰ ਆਪਣੇ ਦਿਲ ਦਿਮਾਗ ਤੇ ਇਹੋ ਜਿਹੀਆਂ ਗੱਲਾਂ ਦਾ ਜ਼ੋਰ ਨਾ ਪਾਇਆ ਕਰ। ਵੇਖ, ਹੈਗੀ ਤੇ ਤੇਰੀ ਭੈਣ ਆ ਨਾ ਛੋਟੀ ਉੱਤੋਂ, ਤੈਨੂੰ ਉਹਦਾ ਸ਼ੁਰੂ ਤੋਂ ਸੁਭਾਅ ਪਤਾ ਹੈਗਾ ਵੈ। ਆ ਵੇਖ, ਮੈਂ ਨਾ ਸੂਟ ਲਿਆਂਦੇ ਸੀ ਤੁਹਾਡੇ ਦੋਵਾਂ ਵਾਸਤੇ, ਤੇ ਸ਼ਾਮ ਤੱਕ ਨਾ ਬੁਟੀਕ ਵਾਲੀ ਨੇ ਫੜਾ ਵੀ ਦੇਣੇ, ਤੁਹਾਡੇ ਨਾਪ ਤੇ ਇੱਥੇ ਹੀ ਹੈਗੇ ਨੇ। ਇਹ ਕੋਟਨ ਪਾਉਂਦੀ ਸ਼ੁਰੂ ਤੋਂ, ਤੇ ਪਿਓਰ 'ਚ ਵਧੀਆ ਸੂਟ ਕੋਟਨ ਦਾ ਲਿਆਈ ਐ। ਤੂੰ ਸਿੰਥੈਟਿਕ ਪਾਉਂਦੀ ਐ, ਤੇ ਤੇਰੀ ਪਸੰਦ ਦੇ ਮੁਤਾਬਕ ਲਿਆਈ ਆ।
ਕੋਈ ਗੱਲ ਨਹੀਂ ਭਾਬੀ, ਸੂਟਾਂ ਦੀ ਕੀ ਲੋੜ ਸੀ, ਤੁਸੀਂ ਹਰਪ੍ਰੀਤ ਨੂੰ ਲੈ ਦਿੰਦੇ। ਮੈਨੂੰ ਲੋੜ ਹੀ ਨਹੀਂ ਆ ਸੂਟ ਦੀ, ਮੇਰੇ ਕੋਲ ਬਹੁਤ ਸੂਟ ਪਏ ਆ।
ਮੈਨੂੰ ਪਤਾ ਹੈ, ਬਸ ਤੇਰੇ ਕੋਲ ਹਰ ਚੀਜ਼ ਦਾ ਇਹੀ ਜਵਾਬ ਹੁੰਦਾ, ਮੇਰੇ ਕੋਲ ਸਭ ਕੁਝ ਹੈਗਾ। ਸਾਰਿਆਂ ਕੋਲੋਂ ਸਭ ਕੁਝ ਹੀ ਹੁੰਦਾ ਹੈ, ਕੋਈ ਕਿਸੇ ਦਾ ਘਰ ਨਹੀਂ ਭਰ ਸਕਦਾ। ਇਹ ਤਾਂ ਬਸ ਇੱਕ ਮਾਂ ਪਿਓ ਦਾ, ਇੱਕ ਭੈਣ ਭਰਾਵਾਂ ਦਾ ਜਾਂ ਭਰਾ ਭਰਜਾਈ ਦਾ ਕਹਿ ਲਓ, ਇੱਕ ਪਿਆਰ ਹੁੰਦਾ, ਦੇਣ ਦਾ ਤਰੀਕਾ ਹੁੰਦਾ। ਬਸ ਪਹਿਲਾਂ ਤੇ ਇਹ ਚੀਜ਼ ਨੂੰ ਲੈ ਕੇ ਮਨ 'ਚ ਈਰਖਾ ਜੀ ਲੈ ਗਈ।
ਕਿਉਂ ਭਾਬੀ, ਤੁਸੀਂ
ਪਤਾ ਨਹੀਂ ਇਹਦੇ ਮਨ 'ਚ ਕੀ ਵਹਿਮ ਪੈ ਗਿਆ ਕਿ ਮੈਂ ਮਾੜੀ ਆ ਤੇ ਉਹ ਅਮੀਰ ਹੈਗੀ ਹੈ, ਉਹਦੇ ਨਾਲ ਮੋਹ ਜ਼ਿਆਦਾ, ਉਹਦਾ ਖਿਆਲ ਜ਼ਿਆਦਾ, ਜਦ ਕਿ ਮੇਰੇ ਮਨ 'ਚ ਇਹੋ ਜਿਹਾ ਕੁਛ ਨਹੀਂ। ਤੈਨੂੰ ਪਤਾ ਹੱਥੀਂ ਵਿਆਹ ਕੀਤਾ ਹੈ, ਤੇ ਤੁਹਾਡੇ ਦੋਨਾਂ ਦੇ ਰਿਸ਼ਤੇ ਵੀ ਮੈਂ ਹੀ ਕਰਾਏ ਸੀ। ਮੰਮੀ ਨੇ ਮੈਨੂੰ ਹਰ ਗੱਲ ਅੱਗੇ ਲਾਇਆ ਸੀ।
ਭਾਬੀ, ਜੇ ਸੂਟ ਦੀ ਗੱਲ ਆ ਤਾਂ ਤੁਸੀਂ ਮੇਰੇ ਵਾਲਾ ਸੂਟ ਉਹਨੂੰ ਦੇ ਦਿਓ, ਮੈਨੂੰ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ।
ਮੈਨੂੰ ਪਤਾ ਹੈ, ਐਸੇ ਲਈ ਮੈਂ ਉਹਨੂੰ ਕਹਿ ਦਿੱਤਾ ਹੈ, ਉਹਨੇ ਦੋ ਤਿੰਨ ਦਿਨ ਇੱਥੇ ਰਹਿਣਾ ਹੈ ਤੇ ਮੈਂ ਸੂਟ ਉਹਨੂੰ ਦੇ ਕੇ ਤੋਰਾਂਗੀ। ਇੱਕ ਨਹੀਂ, ਇਹਨੂੰ ਮੈਂ ਚਾਰ ਸੂਟ ਲੈ ਕੇ ਦਵਾਂਗੀ। ਪਰ ਉਹਦੇ ਅੰਦਰ ਨਾ ਇੱਕ ਪਤਾ ਨਹੀਂ ਕੀ ਖਾਲੀਪਨ ਜਿਹਾ ਹੈਗਾ ਵੈ, ਜਿਹਦੇ ਵਿੱਚ ਸਿਰਫ ਇਹਨੇ ਇੱਕ ਗਲਤ ਫਹਿਮੀਆਂ ਭਰ ਲਈਆਂ ਹੋਈਆਂ ਨੇ ਕਿ ਮੇਰਾ ਸਮਾਂ ਗਲਤ ਹੈ ਜਾਂ ਕੰਮ ਕਾਰ ਨਹੀਂ ਬੰਦੇ ਦਾ ਚੰਗਾ ਜਾਂ ਮੇਰੇ ਕੋਲ ਕੁਛ ਹੈਗਾ ਨਹੀਂ। ਮੈਂ ਉਹਦੇ ਸਵਾਲਾਂ ਦਾ ਜਵਾਬ ਨਹੀਂ ਦੇ ਪਾ ਰਹੀ। ਮੈਂ ਉਹਨੂੰ ਕੀ ਕਵਾਂ? ਦੋਨਾਂ ਨੂੰ ਤਾਂ ਇੱਕੋ ਜਿਹੇ ਘਰ 'ਚ ਹੀ ਵਿਆਹਿਆ, ਨਾ ਤੇਰਾ ਘਰ ਮਾਰ ਮਾੜਾ ਲੱਭਿਆ, ਨਾ ਉਹਦਾ ਘਰ ਮਾੜਾ ਲੱਭਿਆ ਸੀ ਕਿਸੇ ਕੋਲੋਂ। ਪਰ ਵਕਤ ਦਾ ਕੋਈ ਪਤਾ ਹੈ? ਤੇਰਾ ਬਿਜ਼ਨਸ ਘਰ ਦਾ ਹੋਰ ਤਾਂ ਵੱਧ ਗਿਆ, ਉਹਦਾ ਠਾਂ ਹੋ ਗਿਆ। ਬਸ ਉਸੇ ਚੀਜ਼ ਦੀ ਰੰਜਿਸ਼ ਲੈ ਕੇ ਅੰਦਰੋਂ ਅੰਦਰ ਤੜਫਦੀ ਰਹਿੰਦੀ ਹੈ। ਚੱਲ ਕੋਈ ਨਹੀਂ, ਮੈਂ ਉਹਨੂੰ ਭੇਜਦੀ ਹਾਂ। ਮੈਂ ਤੁਹਾਡੇ ਲਈ ਚਾਹ ਪਾਣੀ ਬਣਾਉਣੀ ਆ, ਠੀਕ ਹੈ?
ਕੋਈ ਗੱਲ ਨਹੀਂ ਭਾਬੀ, ਤੁਸੀਂ ਹਰਪ੍ਰੀਤ ਨੂੰ ਦੋ ਮਿੰਟ ਭੇਜੋ।
ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਾ ਹੋ ਜੀ ਕਰੀ। ਅੱਛਾ, ਮੈਂ ਆਨੀ ਆ।
ਹੂੰ ਹੇ ਕਮਲੀ ਕੀ ਜਾਣੇ ਮੈਂ ਕਿਹੜੇ ਦੌਰ ਚੋਂ ਗੁਜ਼ਰਨ ਡਈ ਸੀ। ਇਹਨੂੰ ਕੀ ਲੱਗਦਾ ਆ ਕਿ ਮੈਂ ਬਹੁਤ ਖੁਸ਼ ਹਾਂ ਆਪਣੇ ਘਰ, ਤੇ ਇਹਨੂੰ ਕੀ ਫੀਲ ਹੁੰਦਾ ਹੈ ਕਿ ਮੈਂ ਹੀ ਦੁਖੀ ਹਾਂ ਆਪਣੇ ਘਰ, ਬਸ ਗਰੀਬੀ ਤੋਂ। ਹਰ ਬੰਦੇ ਨੂੰ ਇਹੀ ਲੱਗਦਾ ਹੈ ਕਿ ਮੈਂ ਦੁਖੀ ਹਾਂ ਤੇ ਅਗਲਾ ਬਹੁਤ ਸੁਖੀ ਹੈ।
ਹਰਪ੍ਰੀਤ,
ਹਾਂਜੀ ਭਾਬੀ।
ਕਿੱਧਰ ਗਵਾਚੀ ਹੋਈ ਹੈ ਤੂੰ?
ਕੁਛ ਨਹੀਂ, ਮੈਂ ਕਿਹਾ ਤੁਸੀਂ ਗੱਲਾਂ ਕਰਦੇ ਪਏ ਜੇ, ਮੈਂ ਵਿੱਚ ਕੀ ਕਰਨਾ।
ਲੈ ਹੈ ਕਮਲੀ ਜੀ, ਤੇਰੀ ਭੈਣ ਹੈ, ਇੱਥੇ ਜੰਮੀਆਂ ਪਲੀਆਂ ਜੇ, ਸਿਆਣੀਆਂ ਹੋਈਆਂ, ਇੱਥੋਂ ਹੀ ਵਿਆਹੀਆਂ ਗਈਆਂ ਜੇ। ਅੱਜ ਇੱਕ ਭੈਣ ਮੇਰੇ ਨਾਲ ਬਹਿ ਕੇ ਗੱਲ ਕਰਦੀ ਤੇ ਦੂਜੀ ਨੇ ਨਾਲ ਨਹੀਂ ਵਿੱਚ ਬਹਿਣਾ। ਚਾਹ ਮੈਂ ਆਪੇ ਬਣਾ ਲੈਣੀ ਆ, ਧਰਤੀ ਤੂੰ ਚੱਲ ਜਾ ਬਹਿ, ਭੈਣ ਕੋ ਬਹਿ ਜਾ ਕੇ।
ਭਾਬੀ, ਜਿੰਨਾ ਕਿਸਮਤ ਗੱਲਾਂ ਕਰਦੀ ਹੋਵੇ ਨਾ, ਉਹਦੇ ਨਾਲ ਸਾਡੇ ਨਾਲ ਕੀ ਗੱਲਾਂ ਕਰਨੀਆਂ।
ਤੇਰਾ ਨਾ ਕੋਈ ਹਾਲ ਨਹੀਂ ਵੈਸੇ ਕਮਲੀਏ, ਐਦਾਂ ਕਿਉਂ ਸੋਚਦੀ ਐ? ਜੇ ਤੇਰੇ ਘਰ ਵਾਲੇ ਦਾ ਕੰਮ ਘੱਟ ਗਿਆ ਹੈ, ਤੇ ਇਹਦੇ 'ਚ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇਰੇ ਦੋ ਦੋ ਘਰ ਨੇ, ਤੇਰਾ ਪਹਿਲਾ ਪੇਕਾ, ਦੂਜਾ ਤੇਰਾ ਸਹੁਰਾ। ਤੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਨਾ, ਤੇ ਤੂੰ ਰਿਵਾਜ ਤੇ ਦੇ ਸਾਨੂੰ ਸਾਰਿਆਂ ਨੂੰ। ਵੇਖਾਂ ਜੋ ਮੰਗੇਗੀ ਨਾ, ਅਸੀਂ ਜਿਵੇਂ ਮਰਜ਼ੀ ਔਖੇ ਸੌਖੇ ਹੋ ਕੇ ਤੈਨੂੰ ਦੇ ਦਾਂਗੇ, ਪਰ ਤੂੰ ਆਪਣਾ ਨਾ ਐਦਾਂ ਚਿਹਰਾ ਨਾ ਉਤਾਰਿਆ ਕਰ, ਚੰਗੀ ਨਹੀਂ ਲੱਗਦੀ। ਠੀਕ ਹੈ? ਜਾ ਤੂੰ ਸ਼ੰਮੀ ਕੋ ਬਹਿ, ਮੈਂ ਚਾਹ ਬਣਾ ਕੇ ਲਿਆਵਾਂ। ਚੱਲ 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 ਜਾ ਚੱਲ। ਕਮਲੀ ਜੀ, ਸਮੇਂ ਦੀ ਮਾਰ ਪੈ ਗਈ ਵਿਚਾਰੀ ਨੂੰ। ਮਹਾਰਾਜ ਇਹੋ ਜਿਹੀ ਮਾਰ ਕਿਸੇ ਨੂੰ ਨਾ ਦੇਵੇ। ਜਦੋਂ ਧੀਆਂ ਭੈਣਾਂ ਜਾਂ ਭਰਾ ਭਰਾ ਇੱਕੋ ਬਿਜ਼ਨਸ 'ਚ ਇੱਕੋ ਜਿਹਾ ਸੁੱਖ ਭੋਗਦੇ ਹੋਣ ਤੇ ਇੱਕ ਦਾ ਉਤਾਰ ਚੜਾਅ ਆ ਜਾਏ ਨਾ ਜ਼ਿੰਦਗੀ 'ਚ, ਘਰਾਂ 'ਚ ਫਿਰ ਕਲੇਸ਼ ਹੀ ਰਹਿੰਦੇ ਨੇ ਤੇ ਜਾਂ ਮਨਾਂ 'ਚ ਮਨ ਮੁਟਾਵ। ਰੱਬ ਐਦਾਂ ਦਾ ਕਦੀ ਕਿਸੇ ਨਾਲ ਨਾ ਕਰੇ।
ਹਰਪ੍ਰੀਤ, ਕੋਈ ਨਾਰਾਜ਼ਗੀ ਹੈ ਮੇਰੇ ਨਾਲ? ਮੇਰੇ ਲਾਗੇ ਨਹੀਂ ਬੈਠਣ ਦੀ। ਮੈਂ ਤੇਰੇ ਨਾਲ ਗੱਲਾਂ ਕਰਨ ਦੀ ਸੀ ਤੇ ਤੂੰ ਬਾਹਰ ਚਲ ਗਈ ਉੱਠ ਕੇ। ਕੋਈ ਗਲਤੀ ਕੀਤੀ ਆ ਮੈਂ?
ਨਹੀਂ ਨਹੀਂ, ਕੁਛ ਨਹੀਂ ਦੀਦੀ, ਗਲਤੀ ਕਿੰਨੇ ਕੀ ਕਰਨੀ। ਤੁਹਾਡੇ ਵੱਡਿਆਂ ਬੰਦਿਆਂ ਨਾਲ ਮੈਂ ਬੈਠੀ ਚੰਗੀ ਥੋੜੀ ਲੱਗਦੀ ਆ।
ਮਤਲਬ ਮੈਂ ਕੁਛ ਕਿਹਾ ਕਦੀ ਤੈਨੂੰ? ਨਾਲੇ ਵੱਡੇ ਬੰਦੇ ਵਾਲੀ ਗੱਲ ਇੱਥੇ ਕਿੱਥੋਂ ਆ ਗਈ?
ਨਹੀਂ ਨਹੀਂ,
ਤੂੰ ਤੇ ਮੇਰੀ ਭੈਣ ਆ ਛੋਟੀ ਸ਼ਦੈਣੇ, ਇਹਦੇ 'ਚ ਗਰੀਬ ਤੇ ਅਮੀਰ ਵਾਲੀ ਕਿਹੜੀ ਗੱਲ ਆ ਗਈ? ਵੱਡੇ ਬੰਦੇ ਛੋਟੇ ਬੰਦੇ ਮਤਲਬ?
ਦੇਖੋ ਸ਼ਮੀ ਦੀਦੀ, ਮੈਂ ਜੋ ਤੁਹਾਡੇ ਕੋਲ ਬਹਿੰਦੀ ਆ ਨਾ, ਮੈਨੂੰ ਚੰਗਾ ਨਹੀਂ ਲੱਗਦਾ। ਤੁਸੀਂ ਦੇਖੋ ਕਿੰਨਾ ਸੋਹਣਾ ਲਾਇਆ ਪਾਇਆ ਹੋਇਆ ਵਾ, ਗੱਡੀ 'ਚ ਆਏ ਜੇ, ਹਰ ਤਰ੍ਹਾਂ ਦਾ ਸੁੱਖ ਆ, ਤੇ ਮੈਂ ਇਸ ਕਰਕੇ ਹੁਣ ਵੇਖੋ ਭਾਬੀ ਨੇ ਵੀ ਆਹ ਸੂਟ ਪਏ, ਮੈਨੂੰ ਕੋਟਨ ਦਾ ਸੂਟ ਦੇ ਦਿੱਤਾ, ਜਿਹੋ ਜਿਹੇ ਮੈਂ ਪਾਉਂਦੀ ਆ, ਉਹਨਾਂ ਲੱਗਾ ਮੇਰਾ ਟੇਸਟ ਹੈ, ਬਲਕਿ ਮੇਰੀ ਮਜਬੂਰੀ ਆ। ਤੇ ਆਹ ਦੇਖੋ ਤੁਹਾਡਾ ਕਿੰਨਾ ਸੋਹਣਾ ਸੂਟ ਆ, ਜਿਹੜਾ ਮੈਂ ਅੱਗੇ ਪਾਉਂਦੀ ਰਹੀ।
ਹਰਪ੍ਰੀਤ, ਸੂਟ ਦੀ ਕਿਹੜੀ ਗੱਲ ਆ? ਤੂੰ ਦੋਨੇ ਸੂਟ ਲੈ ਲਾ, ਮੇਰੇ ਕੋਲ ਬਹੁਤ ਸੂਟ ਆ, ਮੈਂ ਕੀ ਕਰਨੇ ਇੰਨੇ ਕੱਪੜੇ? ਮੈਨੂੰ ਨਾ ਹਮੇਸ਼ਾ ਫੀਲ ਹੁੰਦਾ ਵਾ, ਜਦੋਂ ਵੀ ਮੈਂ ਇੱਥੇ ਆਉਂਦੀ ਆ, ਤੈਨੂੰ ਐਂ ਲੱਗਦਾ ਹੈ ਕਿ ਮੇਰੀ ਭੈਣ ਤੇ ਉੱਚੀਆਂ ਹਵਾਵਾਂ 'ਚ ਆ। ਤੈਨੂੰ ਕੀ ਲੱਗਦਾ ਆ ਮੈਂ ਸੋਨੇ ਦੀਆਂ ਚਾਰ ਚੀਜ਼ਾਂ ਪਾਈਆਂ, ਘੜੀ ਲਾਈ ਆ, ਹੱਥ 'ਚ ਮਹਿੰਗਾ ਮੋਬਾਈਲ ਫੜਿਆ, ਗੱਡੀ ਤੇ ਆਈ ਆ ਤੇ ਮੈਂ ਬਹੁਤ ਸੁਖੀ ਆ? ਅੱਜ ਤੈਨੂੰ ਦੱਸਦੀ ਆ।
ਪੈਸੇ ਨਾਲ ਹੀ ਸਾਰਾ ਕੁਝ ਹੁੰਦਾ ਹੈ।
ਹੂੰ।
ਬ੍ਰਾਂਡਡ ਤੁਸੀਂ ਦੇਖੋ ਗੋਗਲਸ ਲਗਾ ਕੇ ਆਏ ਹੋ, ਬ੍ਰਾਂਡਡ ਤੁਸੀਂ ਪਰਸ ਫੜਿਆ, ਸਭ ਕੁਝ ਵਧੀਆ।
ਹਰਪ੍ਰੀਤ, ਤੂੰ ਗਲਤ ਫਹਿਮੀ 'ਚ ਆ।
ਇੱਧਰ ਵੇਖੋ।
ਮੇਰੀਆਂ ਨਜ਼ਰਾਂ 'ਚ ਨਾ ਤੂੰ ਸਾਰਿਆਂ ਤੋਂ ਸੁਖੀ ਆ। ਤੈਨੂੰ ਪਤਾ, ਅੱਜ ਤੱਕ ਮੈਂ ਆਪਣੇ ਘਰ ਦਾ ਪਰਦਾ ਹੀ ਰੱਖਦੀ ਆਈ ਆ। ਜੇ ਤੁਸੀਂ ਸਾਰੇ ਮੈਨੂੰ ਵੇਖ ਕੇ ਕਹਿੰਦੇ ਹੋ ਨਾ ਕਿ ਇਹ ਬਹੁਤ ਸੁਖੀ ਆ, ਤੇ ਮੈਂ ਹਮੇਸ਼ਾ ਇਹੀ ਹੋਲਡ ਬਣਾਇਆ ਕਿ ਚੱਲ ਮਨਾ, ਜੇ ਮੈਂ ਆਪਣੇ ਪੇਕਿਆਂ ਨੂੰ ਸੁਖੀ ਲੱਗਦੀ ਆ ਨਾ, ਤੇ ਚੱਲ ਸੁਖੀ ਸਹੀ। ਤੈਨੂੰ ਕੀ ਪਤਾ, ਤੇਰੇ ਭਾਜੀ ਕਦੀ ਮੇਰੇ ਨਾਲ ਕਿਤੇ ਨਹੀਂ ਗਏ। ਮੇਰਾ ਆਪਰੇਟ ਹੋਇਆ ਸੀ ਨਾ, ਪੰਜ ਦਿਨ ਮੈਂ ਹਸਪੀਟਲ ਦਾਖਲ ਰਹੀ ਸੀ। ਸਿਰਫ ਉੱਥੇ ਪੈਸੇ ਸੈਂਡ ਹੁੰਦੇ ਸੀ, ਉਹਨਾਂ ਕੋਲ ਇੰਨਾ ਟਾਈਮ ਨਹੀਂ ਸੀ ਕਿ ਜਾ ਕੇ ਮੇਰਾ ਪਤਾ ਲੈ ਸਕਣ। ਜੇ ਘਰੇ ਆਈ ਸੀ, ਕਦੀ ਮੇਰੇ ਖਾਣ ਪੀਣ ਦਾ ਧਿਆਨ ਨਹੀਂ ਰੱਖਿਆ ਉਹਨਾਂ ਨੇ। ਨੌਕਰ ਹੀ ਚੀਜ਼ ਲੈ ਕੇ ਆਉਂਦੇ ਆ, ਨੌਕਰ ਹੀ ਚੀਜ਼ ਬਣਾ ਕੇ ਦਿੰਦੇ ਆ। ਮੈਂ ਤਰਸਦੀ ਆ। ਜੇ ਮੈਂ ਕਿਤੇ ਜਾਣਾ, ਡਰਾਈਵਰ ਗੱਡੀ 'ਚ ਨਾਲ ਜਾਂਦਾ। ਮੈਨੂੰ ਇੱਕ ਚਾਅ ਆ ਕਿ ਮੇਰਾ ਹਸਬੈਂਡ ਗੱਡੀ ਚਲਾਵੇ ਤੇ ਮੈਂ ਉਹਦੀ ਬਾਂਹ ਫੜ ਕੇ ਉਹਦੇ ਨਾਲ ਬਵਾਂ, ਪਰ ਨਾ, ਇਹ ਮੇਰਾ ਚਾਅ ਕਦੀ ਪੂਰਾ ਨਹੀਂ ਹੋਇਆ। ਤੈਨੂੰ ਪਤਾ, ਮੈਂ ਹਮੇਸ਼ਾ ਕਲਪਦੀ, ਕਦੀ ਤੇਰੇ ਭਾਜੀ ਨੇ ਮੈਨੂੰ ਟਾਈਮ ਨਹੀਂ ਦਿੱਤਾ। ਜਿਵੇਂ ਕੁੜੀਆਂ ਨੂੰ ਚਾਅ ਹੁੰਦੇ ਆ, ਮੇਰਾ ਕੋਈ ਚਾਅ ਨਹੀਂ ਪੂਰਾ ਹੋਇਆ। ਤੇ ਤੈਨੂੰ ਮੈਂ ਸੁਖੀ ਲੱਗਦੀ ਆ?
ਸ਼ਮੀ ਦੀਦੀ,
ਅੱਜ ਤੱਕ ਮੈਂ ਕਦੀ ਕਿਸੇ ਨੂੰ ਕੁਝ ਨਹੀਂ ਦੱਸਿਆ, ਪਰ ਅੱਜ ਦੱਸਾਂਗੀ, ਕਿਉਂਕਿ ਮੇਰੇ ਆਪਣੇ ਰਿਸ਼ਤੇ ਮੇਰੇ ਤੋਂ ਭੱਜਣ ਡੇ ਆ। ਤੇ ਤੂੰ ਮੇਰੀਆਂ ਨਜ਼ਰਾਂ 'ਚ ਭੈਣੇ ਤੂੰ ਸੁਖੀ ਆ। ਤੇਰਾ ਹਸਬੈਂਡ, ਤੂੰ ਬਾਜ਼ਾਰ ਤੱਕ ਵੀ ਜਾਨੀ ਹੈ ਨਾ, ਤੇਰੀ ਬਾਂਹ ਫੜ ਕੇ ਤੇਰੇ ਨਾਲ ਤੁਰਦਾ। ਤੇਰੀ ਸੱਸ ਤੇਰੀ ਸੱਸ ਚੌਵੀ ਘੰਟੇ ਰਸੋਈ ਦਾ ਕੰਮ ਸੰਭਾਲਦੀ ਹੈ, ਤੇਰੇ ਬੱਚੇ ਸੰਭਾਲਦੀ ਹੈ। ਤੂੰ ਠੀਕ ਨਾ ਨਾ ਹੋਵੇਂ, ਪੰਜ ਚੀਜ਼ਾਂ ਲੈ ਕੇ ਤੇਰੇ ਸਰਾਣੇ ਬੈਠੀ ਹੁੰਦੀ ਬਣਾ ਕੇ। ਹਰਪ੍ਰੀਤ ਪੁੱਤ ਆਹ ਖਾ ਲਾ, ਹਰਪ੍ਰੀਤ ਪੁੱਤ ਕਿਹੜੀ ਚੀਜ਼ ਖਾਣੀ ਮੈਂ ਬਾਜ਼ਾਰੋਂ ਲੈ ਕੇ ਆਵਾਂ। ਤੇ ਮੈਂ ਮੈਨੂੰ ਪੁੱਛਣ ਵਾਲਾ ਉੱਥੇ ਕੋਈ ਨਹੀਂ ਹੈ। ਪੈਸੇ ਨਾਲ ਪੈਸੇ ਨਾਲ ਮੈਂ ਗੱਲਾਂ ਕਰਨੀ ਆ। ਦੱਸੀ, ਜਿੱਥੇ ਆਦਮੀ ਨੇ ਕੰਮ ਆਉਣਾ ਨਾ, ਉੱਥੇ ਪੈਸੇ ਨੇ ਕੰਮ ਨਹੀਂ ਆਉਣਾ। ਕੀ ਹੋ ਗਿਆ ਅੱਜ ਜੇ ਤੇਰੇ ਤੇ ਥੋੜੇ ਜਿਹੇ ਮਾੜੇ ਦਿਨ ਆ ਗਏ ਆ? ਪਹਿਲੇ ਚੰਗੇ ਸੀ ਨਾ, ਤੇ ਜੇ ਫੇਰ ਚੰਗੇ ਆ ਗਏ ਤੇ ਦੱਸ ਤੈਨੂੰ ਕਾਹਦੀ ਕਮੀ ਰਹਿ ਜਾਣੀ ਹੈ? ਹਾਂ, ਮੇਰੇ ਕੋਲ ਲੈ ਲਾ ਗਹਿਣਾ ਗੱਟਾ, ਅੱਗ ਲਾਉਣਾ ਮੈਂ? ਪਰ ਮੇਰਾ ਬੰਦਾ ਨਹੀਂ ਕੋਈ ਚੇਂਜ ਕਰ ਸਕਦਾ।
ਨਹੀਂ ਦੀਦੀ,
ਉਹ ਹਮੇਸ਼ਾ ਸਾਰੀ ਜ਼ਿੰਦਗੀ ਉਹ ਹੀ ਰਹਿਣਾ ਹੈ ਜਿਹਦੇ ਨਾਲ ਇੱਕ ਵਾਰੀ ਮੈਨੂੰ ਵਿਆਹ ਕੇ ਤੋਰ ਦਿੱਤਾ। ਇਹ ਨੋਟਾਂ ਦੀ ਹਵਾ ਹੈ ਨਾ ਜਿਹੜੀ, ਇਹ ਉੱਤੋਂ ਉੱਤੋਂ ਚੰਗੀ ਲੱਗਦੀ ਹੈ ਹਰਪ੍ਰੀਤ। ਅਸਲ ਅਸਲੀ ਰਿਸ਼ਤੇ ਤੇ ਅਸਲੀ ਪਿਆਰ ਉਹ ਹੁੰਦਾ ਆ ਜਿਹੜਾ ਸਾਡੇ ਰਿਸ਼ਤਿਆਂ 'ਚੋਂ ਖੁਦ ਬਖੁਦ ਨਜ਼ਰ ਆਉਂਦਾ ਵਾ, ਜਿਹੜਾ ਸਾਡਾ ਸਾਥ ਦਿੰਦਾ ਵਾ। ਸਭ ਤੋਂ ਜ਼ਿਆਦਾ ਅਮੀਰ ਮੈਂ ਨਹੀਂ, ਸਭ ਤੋਂ ਜ਼ਿਆਦਾ ਅਮੀਰ ਮੇਰੀ ਇਹ ਭੈਣੇ ਤੂੰ ਆ, ਜਿਹਦਾ ਘਰ ਵਾਲਾ ਤੇਰੇ ਸਾਹ ਨਾਲ ਸਾਹ ਲੈਂਦਾ ਹੈ। ਤੇਰੇ ਕੋਲ ਸਾਰਾ ਕੁਛ ਆ, ਤੂੰ ਕਿਉਂ ਸੋਚਦੀ ਹੈ ਕਿ ਤੇਰੇ ਕੋਲ ਕੁਛ ਨਹੀਂ ਹੈ?
ਗੱਲ ਤੇ ਤੁਹਾਡੀ ਬਿਲਕੁਲ ਸਹੀ ਹੈ। ਇਹ ਸਾਰੇ ਸੁੱਖ ਤੇ ਹੈਗੇ ਨੇ ਮੇਰੇ ਕੋਲ ਪੈਸੇ ਤੋਂ ਇਲਾਵਾ। ਪਰ ਮੈਂ ਤੁਹਾਨੂੰ ਜਦੋਂ ਵੀ ਫੋਨ ਕਰਦੀ ਸ਼ੰਮੀ ਦੀਦੀ, ਤੁਸੀਂ ਕਦੀ ਕਹਿੰਦੇ ਹੋ ਮੈਂ ਸਲੂਨ ਹੁੰਨੀ ਆ, ਕਦੀ ਕਿੱਟੀ ਤੇ ਜਾਂ ਕਦੀ ਕਿਤੇ ਘੁੰਮਣ ਜਾਂਦੇ ਹੋ। ਇਕੱਲੇ ਜਾਂਦੇ ਹੋ ਤੁਸੀਂ?
ਹਾਂ ਹਰਪ੍ਰੀਤ, ਮੈਂ ਹਮੇਸ਼ਾ ਇਕੱਲੀ ਤੁਰੀ ਫਿਰਦੀ ਹਾਂ। ਮੈਂ ਆਪਣੀਆਂ ਸਹੇਲੀਆਂ ਨਾਲ ਹੱਸ ਕੇ ਬੋਲ ਕੇ ਉਹਨਾਂ ਨਾਲ ਕਿਤੇ ਜਾ ਕੇ ਗੁਜ਼ਾਰਾ ਕਰ ਲੈਂਦੀ ਹਾਂ ਕਿ ਮੈਨੂੰ ਫੀਲ ਨਾ ਹੋਵੇ ਕਿ ਮੇਰਾ ਘਰ ਵਾਲਾ ਇੱਦਾਂ ਦਾ ਹੈ, ਮੇਰੇ ਨਾਲ ਨਹੀਂ ਜਾਂਦਾ ਕਿਤੇ। ਇੱਥੇ ਵੀ ਸਿਰਫ ਇੱਕ ਅੱਧੀ ਵਾਰੀ ਆਏ ਆ, ਤੁਹਾਨੂੰ ਸਾਰਾ ਪਤਾ ਹੈ, ਪਰ ਮੈਂ ਹਮੇਸ਼ਾ ਪਰਦਾ ਪਾ ਦਿੰਦੀ ਹਾਂ। ਤੁਹਾਨੂੰ ਕੀ ਪਤਾ ਕਿ ਮੇਰਾ ਅੰਦਰ ਕਿੰਨਾ ਦੁਖੀ ਹੈ।
ਨਹੀਂ, ਫਿਰ ਤੇ ਮੈਂ ਦੀਦੀ, ਮੈਂ ਤੁਹਾਡੇ ਤੋਂ ਸੌ ਗੁਣਾ ਖੁਸ਼ ਹਾਂ ਕਿ ਮੇਰਾ ਘਰ ਵਾਲਾ ਮੇਰੇ ਨਾਲ ਬਹਿ ਕੇ ਰੋਟੀ ਖਾਂਦਾ ਹੈ, ਪਹਿਲੀ ਬੁਰਕੀ ਮੇਰੇ ਮੂੰਹ 'ਚ ਪਾਉਂਦਾ ਹੈ, ਤੇ ਹੁਣ ਵੀ ਮੈਂ ਇੱਥੇ ਰਹਿਣ ਆਈ ਹਾਂ ਤੇ ਮੇਰੇ ਨਾਲ ਆਏ ਨੇ।
ਹਰਪ੍ਰੀਤ, ਮੈਨੂੰ ਭਾਜੀ ਦਾ ਚੰਗੀ ਤਰ੍ਹਾਂ ਪਤਾ ਹੈ, ਉਹ ਤੇਰੇ ਨਾਲ ਤੇ ਇੰਨਾ ਪਿਆਰ ਕਰਦੇ ਹੀ ਕਰਦੇ ਆ। ਉਹ ਤੇ ਮੈਨੂੰ ਦੀਦੀ ਕਹਿ ਕੇ ਮੇਰਾ ਹਾਲ ਪੁੱਛਦੇ ਆ ਤੀਜੇ ਦਿਨ। ਮੈਨੂੰ ਪੁੱਛਦੇ ਆ, ਦੀਦੀ ਤੁਸੀਂ ਠੀਕ ਹੋ? ਦੀਦੀ ਤੁਸੀਂ ਰੋਟੀ ਖਾਂਦੇ ਹੋ ਨਾ ਚੰਗੀ ਤਰ੍ਹਾਂ? ਦੀਦੀ ਤੁਸੀਂ ਆਪਣੀ ਡਾਈਟ ਦਾ ਖਿਆਲ ਰੱਖੋ। ਉਹਦੇ ਤੋਂ ਵੱਧ ਚੰਗਾ ਬੰਦਾ ਮੈਂ ਦੁਨੀਆ 'ਚ ਨਹੀਂ ਵੇਖਿਆ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਭਾਜੀ ਦੀ ਕੋਈ ਬਦਖੋਈ ਕਰਕੇ ਤੇ ਉਹਨੂੰ ਗਰੀਬ ਕਵੇ। ਉਹ ਬੰਦਾ ਬਹੁਤ ਅਮੀਰ ਆ ਦਿਲ ਦਾ, ਤੇ ਕਦੀ ਉਹਨੂੰ ਪਿੱਛਾ ਨਾ ਦੇਈ ਤੇ ਨਾ ਕਦੀ ਇਹ ਸੋਚੀ ਕਿ ਇਹ ਮੇਰੀ ਭੈਣ ਬੜੀ ਅਮੀਰ ਆ ਤੇ ਮੈਂ ਇੰਨੇ ਜੋਗੀ ਨਹੀਂ ਕਿ ਇਹਦੇ ਨਾਲ ਵਰਤ ਸਕਾਂ। ਕਦੀ ਆ ਗੱਲਾਂ ਆਪਣੇ ਦਿਲ 'ਚ ਨਾ ਲਿਆਈ। ਮੈਨੂੰ ਪੁੱਛ ਕੇ ਵੇਖ ਮੈਂ ਕਿੱਥੇ ਖਲੋਤੀ ਹਾਂ।
ਸਮਝਦੀ ਆ ਨਾ?
ਹਾਂਜੀ ਦੀਦੀ।
ਹਰ ਇੱਕ ਬੰਦੇ ਨੂੰ ਇਹੀ ਹੁੰਦਾ ਹੈ ਕਿ ਅਗਲਾ ਬੰਦਾ ਬਹੁਤ ਸੁਖੀ ਆ, ਮੈਂ ਸੁਖੀ ਨਹੀਂ ਆ। ਉਹ ਕਿਤੇ ਉਹਨੂੰ ਪੁੱਛ ਕੇ ਤੇ ਵੇਖੋ ਕਿ ਉਹ ਕਿੱਥੇ ਸਟੈਂਡ ਕਰਦਾ ਹੈ, ਉਹਦੀ ਲਾਈਫ ਕੀ ਆ, ਉਹ ਕਿੱਦਾਂ ਲਾਈਫ ਕੱਟਣ ਡਿਆ ਹੈ। ਇਹ ਸਭ ਭੁਲੇਖੇ ਆ। ਕਹਿੰਦੇ ਆ ਨਾ, ਟੱਕੀ ਰਿੱਝੇ ਤੇ ਕੋਈ ਨਾ ਬੁੱਝੇ, ਬਸ ਟੱਕੀ ਨੂੰ ਟੱਕੀ ਰਹਿਣ ਦੋ। ਇਸ ਕਰਕੇ ਮੈਂ ਪਤਾ ਕੀ ਸੋਚਦੀ ਹੁੰਦੀ ਕਿਸੇ ਵੇਲੇ ਕਿ ਅਗਲੇ ਜਨਮ 'ਚ ਨਾ ਮੈਨੂੰ ਮੇਰੇ ਭਾਜੀ ਵਰਗਾ ਬੰਦਾ ਮਿਲੇ, ਜਿਹੜਾ ਮੈਨੂੰ ਬਹੁਤ ਪਿਆਰ ਕਰੇ, ਮੇਰੀ ਬਹੁਤ ਕੇਅਰ ਕਰੇ। ਮੈਨੂੰ ਆਹ ਸਭ ਬਨਾਵਟੀ ਚੀਜ਼ਾਂ ਨਹੀਂ ਚਾਹੀਦੀਆਂ ਹਰਪ੍ਰੀਤ, ਮੈਂ ਇਹਨਾਂ ਨੂੰ ਕੀ ਕਰਨਾ ਹੈ?
ਸਹੀ ਗੱਲ ਹੈ।
ਇਹ ਤਾਂ ਅਸੀਂ ਕਿਸੇ ਵੇਲੇ ਵੀ ਖਰੀਦ ਸਕਦੇ ਹਾਂ।
ਸਹੀ ਗੱਲ ਹੈ ਸ਼ੰਮੀ ਦੀਦੀ, ਮੈਨੂੰ ਤੁਸੀਂ ਅ- ਅੱਜ ਅਹਿਸਾਸ ਕਰਾਤਾ ਕਿ ਅਸਲੀ ਜ਼ਿੰਦਗੀ ਜਿਹੜੀ ਹੁੰਦੀ ਆ, ਆਹ ਚੀਜ਼ਾਂ ਨਾਲ ਨਹੀਂ ਹੁੰਦੀ ਜੋ ਤੁਸੀਂ ਲਾਇਆ ਪਾਇਆ ਜਾਂ ਮੈਂ ਜੋ ਕੁਝ ਵੇਖਦੀ ਆ, ਗੱਡੀ, ਕਾਰਾਂ, ਕੋਠੀਆਂ ਨਹੀਂ। ਵਾਕਿਆ ਤੁਹਾਡੇ ਭਾਜੀ ਬਹੁਤ ਚੰਗੇ ਨੇ, ਸਭ ਨੂੰ ਇਹੋ ਜਿਹੇ ਮਿਲਣ। ਆਹ ਦੇਖੋ, ਅਸਲੀ ਦੌਲਤ ਤਾਂ ਮੇਰੀ ਆਹ ਵਾ। ਤੇ ਚਲੋ ਕੋਈ ਗੱਲ ਨਹੀਂ ਦੀਦੀ, ਛੱਡੋ ਹੁਣ ਮੈਨੂੰ ਤੁਸੀਂ ਜ਼ਿਆਦਾ ਅਹਿਸਾਸ ਨਾ ਕਰਵਾਓ, ਮੈਂ ਸਮਝ ਗਈ ਹਾਂ ਸਾਰਾ ਕੁਝ।
ਹਰਪ੍ਰੀਤ, ਜੋ ਤੈਨੂੰ ਮਿਲਿਆ ਹੈ ਨਾ, ਉਹਦੀ ਕਦਰ ਕਰ। ਆਹ ਸ਼ਾਸ਼ਕ ਬਾਸ਼ਕ ਚੀਜ਼ਾਂ ਪਿੱਛੇ ਨਾ ਭੱਜ। ਮੇਰੀ ਇਹ ਭੈਣੇ, ਅਸਲੀ ਜ਼ਿੰਦਗੀ ਆ ਇੱਕ ਬੰਦਾ ਵਧੀਆ ਹੋਣਾ, ਜਿਹੜਾ ਜਨਾਨੀ ਦਾ ਸਾਥ ਦਵੇ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਚੀਜ਼ਾਂ ਦਾ ਕੀ ਆ, ਮਿਹਨਤ ਕਰਕੇ ਚੀਜ਼ਾਂ ਜਦੋਂ ਮਰਜ਼ੀ ਬਣਾ ਸਕਦੇ ਹਾਂ ਅਸੀਂ, ਪਰ ਰਿਸ਼ਤੇ ਰਿਸ਼ਤੇ ਕਿਸਮਤ ਨਾਲ ਮਿਲਦੇ ਆ, ਤੇ ਜਿਹੜੇ ਰਿਸ਼ਤੇ ਇੱਕ ਵਾਰੀ ਮਿਲ ਜਾਂਦੇ ਆ ਨਾ, ਉਹਨਾਂ ਨੂੰ ਕਦੀ ਬਦਲਿਆ ਨਹੀਂ ਜਾ ਸਕਦਾ। ਉਹ ਉਦਾਂ ਦੇ ਹੀ ਨਾਲ ਨਿਭਦੇ ਨੇ ਫਿਰ। ਇਸ ਕਰਕੇ ਮੇਰੇ ਹਿਸਾਬ ਨਾਲ ਤੇ ਤੂੰ ਅਮੀਰ ਆ। ਬਾਕੀ ਤੂੰ ਦੱਸ ਦੇ ਕਿ ਹਜੇ ਵੀ ਤੇਰੇ ਦਿਲ 'ਚ ਕੋਈ ਗੱਲ ਰਹਿ ਗਈ ਹੋਵੇ ਤੇ।
ਨਹੀਂ ਨਹੀਂ ਦੀਦੀ, ਤੁਸੀਂ ਤੇ ਮੇਰੇ ਸਾਰੇ ਭਰਮ ਭੁਲੇਖੇ ਕੱਢ ਦਿੱਤੇ ਨੇ।
ਮੈਂ ਨਹੀਂ ਚਾਹੁੰਦੀ ਕਿ ਮੇਰੇ ਆ ਰਿਸ਼ਤੇ ਮੇਰੇ ਤੋਂ ਕਦੀ ਵੀ ਦੂਰ ਹੋਣ।
ਵਾਹ ਜੀ ਵਾਹ, ਮੈਂ ਦੋ ਮਿੰਟ ਚਾਹ ਬਣਾਉਣ ਕੀ ਚਲ ਗਈ ਐ, ਦੋਨਾਂ ਭੈਣਾਂ ਨੇ ਸਲਾਹਾਂ ਸ਼ੁਰੂ ਕਰਤੀਆਂ ਕੋਈ ਘੁੰਮਣ ਫਿਰਨ ਦੀਆਂ ਲੱਗਦਾ ਹੈ। ਕੀ ਗੱਲ ਹੈ?
ਭਾਬੀ,
ਮੈਨੂੰ ਛੱਡ ਕੇ ਨਾ ਜਾਇਓ, ਮੈਂ ਨਾਲ ਜਾਣਾ ਜੇ।
ਅੱਜ ਸਾਰੇ ਦਿਲ ਦੇ ਭੁਲੇਖੇ ਦੂਰ ਕਰਤੇ ਆ ਇਹਦੇ। ਜੋ ਵੀ ਇਹਦੇ ਮਨ 'ਚ ਭੁਲੇਖੇ ਸੀ ਨਾ ਕਿ ਮੇਰੀ ਭੈਣ ਬੜੀ ਅਮੀਰ ਆ, ਜੋ ਉਹ ਆ ਮੈਂ ਕਦੀ ਨਹੀਂ ਬਣ ਸਕਦੀ, ਸ਼ਾਇਦ ਮੈਂ ਉਹਦੇ ਨਾਲ ਵਰਤਣ ਜੋਗੀ ਵੀ ਨਹੀਂ।
ਹਾਂਜੀ ਭਾਬੀ।
ਅੱਜ ਮੈਂ ਦਿਲ ਖੋਲ ਕੇ ਸਾਰਾ ਕੁਝ ਦੱਸਤਾ ਇਹਨੂੰ। ਤੁਹਾਨੂੰ ਤੇ ਬੜੀ ਦੇਰ ਦਾ ਪਤਾ ਸੀ ਸਭ।
ਸ਼ੰਮੀ, ਮੈਂ ਤੇ ਕਦੀ ਵੀ ਤੇਰੀ ਦੁਖਤੀ ਰਗ ਤੇ ਹੱਥ ਨਹੀਂ ਰੱਖਿਆ, ਨਾ ਹੀ ਰੱਖਣਾ ਚਾਹੁੰਦੀ ਸਾਂ, ਪਰ ਅੱਜ ਨਾ ਇਹ ਦਿਨ ਵੀ ਆਉਣਾ ਜ਼ਰੂਰੀ ਸੀ। ਇਹਦੇ ਅੰਦਰ ਕਮਲੀ ਦੇ ਨਾ ਇੱਕ ਵਹਿਮ ਭਰਮ ਜਿਹਾ ਹੈਗਾ ਸੀ ਕਿ ਖਰੇ ਇਹ ਗਹਿਣਾ, ਪੈਸਾ, ਗੱਡੀਆਂ, ਕਾਰਾਂ, ਘੁੰਮਣਾ ਫਿਰਨਾ, ਇਹ ਜਿਹੜੀ ਸ਼ੋਹਰਤ ਹੈ ਨਾ, ਜਿਹੜੀ ਚਮਕਦੀਆਂ ਚੀਜ਼ਾਂ, ਇਹ ਬਹੁਤ ਵਧੀਆ। ਕਹਿੰਦੇ ਨਾ ਚੰਦਰਮਾ ਦੂਰੋਂ ਚਮਕਦਾ ਹੀ ਸੋਹਣਾ ਲੱਗਦਾ ਹੈ, ਉਹਦੇ ਕੋਲ ਜਦੋਂ ਕੋਈ ਜਾਂਦਾ ਨਾ ਤੇ ਛੇਤੀ ਥੱਲੇ ਵੀ ਨਹੀਂ ਫਿਰ ਆ ਪਾਉਂਦਾ, ਉੱਥੇ ਕੁਝ ਹੈ ਹੀ ਨਹੀਂ। ਇਹ ਗੱਲਾਂ ਹੈ।
ਸਿਆਣੇ ਕਹਿੰਦੇ ਨੇ ਬਾਜ਼ਾਰ ਨੂੰ ਤੁਰੋ ਤੇ ਧੌਣ ਥੱਲੇ ਕਰਕੇ। ਇਹ ਚਮਕਦੀਆਂ ਚੀਜ਼ਾਂ ਤਾਂ ਆਪਣੇ ਵੱਲ ਖਿੱਚਦੀਆਂ, ਪਰ ਉਜਾੜ ਕੇ ਰੱਖ ਦਿੰਦੀਆਂ। ਅਸਲੀ ਪਿਆਰ, ਅਸਲੀ ਸੋਨਾ, ਅਸਲੀ ਖੁਸ਼ੀ ਆਹ ਵੈ।
ਹਾਂਜੀ ਭਾਬੀ।
ਤੇ ਕਦੀ ਵੀ ਆਪਣੇ ਆਪ ਨੂੰ ਗਰੀਬ ਨਾ ਕਹੀਂ, ਤੂੰ ਬਹੁਤ ਅਮੀਰ ਹੈ। ਤੈਨੂੰ ਰੱਬ ਨੇ ਔਲਾਦ ਵੀ ਕਿੱਡੀ ਸੋਹਣੀ ਦਿੱਤੀ। ਬੰਦਾ ਤੇਰੇ ਕਹਿਣੇ ਤੋਂ ਬਾਹਰ ਨਹੀਂ ਕਿਤੇ ਵੀ।
ਹਾਂਜੀ।
ਮਹਾਰਾਜ ਸਾਡੇ ਸ਼ੰਮੀ ਦੇ ਵੀ ਕਰਮ ਜਗਾਵੇ। ਸੱਚੀ ਛੇਤੀ ਤੋਂ ਛੇਤੀ ਮੈਨੂੰ ਪਤਾ ਲੱਗੇ ਕਿ ਸਾਡਾ ਜਵਾਈ ਭਾਈ ਇਹਦੇ ਨਾਲ ਆਇਆ ਵੈ, ਤੇ ਵੇਖੀ ਫਿਰ ਕਿਵੇਂ ਖਿਲਖਿਲਾਂਦਾ ਚਿਹਰਾ ਆਂਦਾ ਜਿਹੜਾ ਅੱਜ ਉਦਾਸ ਹੁੰਦਾ ਹੈ।
ਹਾਂ।
ਤੂੰ ਵੀ ਸ਼ੰਮੀ ਆਪਣਾ ਮਨ ਨਾ ਭਰ। ਇਹ ਤੂੰ ਨਹੀਂ, ਬੜੀਆਂ ਨੇ ਤੇਰੇ ਵਰਗੀਆਂ ਜੋ ਅੰਦਰੋਂ ਟੁੱਟੀਆਂ ਪਈਆਂ ਨੇ, ਪਰ ਉਹਨਾਂ ਦੀ ਲਾਣਾ ਪਾਣਾ ਲਿਸ਼ਕ ਪੁਸ਼ਕ ਕਰਕੇ ਦੁਨੀਆ ਪਤਾ ਕੀ ਕਹਿੰਦੀ ਆ, ਉਹ ਵੇਖੀ ਜਿਹਦੇ ਘਰ ਨੇ ਇਹਨੂੰ ਰੱਖਿਆ ਕਿੱਡਾ ਸੋਹਣਾ ਹੈ। ਉਹ ਕਿਤੇ ਉਹਨੂੰ ਜਾ ਕੇ ਤਾਂ ਪੁੱਛੋ, ਉਹਦੇ ਦਿਲ ਨੂੰ ਪੁੱਛੋ ਜਾ ਕੇ ਉਹ ਕਿੱਦਾਂ ਜੀਂਦੀ ਹੈ।
ਜਿੱਦਾਂ ਮੈਂ ਸਮਝਦੀ ਸੀ।
ਹਾਂ, ਇਸ ਲਈ ਨਾ ਕਿਸੇ ਨੂੰ ਵੇਖ ਕੇ ਨਾ ਜੱਜ ਨਾ ਕਦੀ ਕਰੀ, ਉਹ ਚੰਗਾ ਕਿ ਮੰਦਾ ਹੈ। ਠੀਕ ਹੈ।
ਹਾਂਜੀ ਭਾਬੀ। ਹਾਂ, ਮਾਸੀ, ਮਾਛੀ।
ਆ ਗਈ ਉਹਨੂੰ ਨੀਂਦ। ਤੂੰ ਵੀ ਚਾਹ ਪੀ ਲੈ, ਚਾਹ ਪੀਂਦੀ ਹੈ ਨਾ, ਤੇਰੀ ਮੰਮੀ ਤੈਨੂੰ ਚਾਹ ਬੜੀ ਪਿਆਂਦੀ ਹੈ।
ਕਹਿੰਦਾ ਸੌਣ ਦਾ ਟਾਈਮ ਹੋਇਆ, ਕੋਈ ਨਹੀਂ, ਇਹਦੇ ਪਾਪਾ ਨੂੰ ਕਹਿੰਦੀ ਇਹਨੂੰ ਚੱਕਰ ਪਾ ਕੇ ਲਿਆਓ ਇੱਕ।
ਵੇਖਿਆ, ਉਸੇ ਲਈ ਜਾਣਗੇ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਇੱਕ ਛੋਟੀ ਜਿਹੀ ਸਟੋਰੀ ਤਿਆਰ ਕੀਤੀ ਆ। ਇਹਦੇ ਵਿੱਚ ਤੁਸੀਂ ਵੀ ਦੱਸਿਓ ਕਿ ਅਮੀਰੀ ਕਿਹੜੀ ਗੱਲ ਨਾਲ ਹੁੰਦੀ ਆ? ਅਮੀਰੀ ਗਹਿਣਿਆਂ ਨਾਲ, ਪੈਸਿਆਂ ਨਾਲ, ਗੱਡੀਆਂ ਨਾਲ, ਆ ਝੂਠੀ ਸ਼ਾਨੋ ਸ਼ੌਕਤ ਨਾਲ ਅਮੀਰੀ ਹੁੰਦੀ ਆ ਕਿ ਜਾਂ ਇੱਕ ਜਨਾਨੀ ਦਾ ਘਰ ਵਾਲਾ ਉਹਦਾ ਸਾਥ ਦੇਵੇ, ਉਹਦਾ ਪਰਿਵਾਰ, ਉਹਦੀ ਸੱਸ, ਬੱਚੇ ਸਭ ਉਹਦਾ ਸਾਥ ਦੇਣ, ਉਹਨੂੰ ਹੱਥਾਂ ਤੇ ਚੁੱਕੀ ਫਿਰਨ, ਜਦੋਂ ਉਹ ਠੀਕ ਨਾ ਹੋਵੇ ਉਹਦੀ ਕੇਅਰ ਕਰਨ, ਉਹਨੂੰ ਅਮੀਰੀ ਕਹਿੰਦੇ ਨੇ
ਉਹਦਾ ਪਰਿਵਾਰ। ਜਾਂ ਪੈਸੇ ਨੂੰ,
ਕਿ ਜਾਂ ਪੈਸੇ ਨੂੰ ਅਮੀਰੀ ਕਹਿੰਦੇ ਨੇ?
ਇਹ ਚੀਜ਼ ਦਾ ਤੁਸੀਂ ਜਵਾਬ ਦੇਣਾ ਹੈ ਕਮੈਂਟ ਬਾਕਸ ਵਿੱਚ, ਠੀਕ ਹੈ ਜੀ। ਮੈਡਮ ਜੀ ਸਟੋਰੀ 'ਚ ਆਉਣ ਲੱਗ ਪਏ ਨੇ। ਇਹ ਤੁਹਾਡੀ ਸਾਰਿਆਂ ਦੀਆਂ ਦੁਆਵਾਂ ਜੇ, ਤੁਸੀਂ ਬਹੁਤ ਪਿਆਰ ਦਿੱਤਾ ਹੈ, ਬਹੁਤ ਖਿਆਲ ਰੱਖਦੇ ਹੋ ਦੂਰ ਬੈਠੇ ਵੀ। ਸੋ ਇਹ ਤੁਹਾਡੀ ਹੀ ਮਿਹਰਬਾਨੀ ਹੈ ਕਿ ਅੱਜ ਮੈਡਮ ਬੈਠੇ ਹੋਏ ਸਾਡੇ ਨਾਲ।
ਬਿਲਕੁਲ।
ਬਸ ਅਗਲੀ ਕੀਮੋ ਦੀ ਤਿਆਰੀ ਹੈਗੀ ਹੈ। ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਣੇ ਬਾਬਾ ਜੀ ਅੱਗੇ ਅਰਦਾਸਾਂ ਸ਼ੁਰੂ ਕਰ ਦਿਓ ਫੇਰ ਇੱਕ ਵਾਰ ਕਿ ਤੀਸਰੀ ਕੀਮੋ ਵੀ ਹੈ ਚੰਗੀ ਤਰ੍ਹਾਂ ਲੈ ਕੇ ਤੇ ਉਹਨੂੰ ਹਰਾ ਕੇ ਆਣ ਕਿ ਮੈਂ ਜਿੱਤ ਗਈ ਹਾਂ, ਮੇਰਾ ਮਹਾਰਾਜ ਦਾ ਕੀਤਾ ਜੋ ਵੀ ਪਾਠ ਪੂਜਾ ਜਿੱਤ ਗਿਆ ਵੈ ਤੇ ਦੁੱਖ ਹਾਰ ਗਿਆ ਵੈ।
ਹਜੇ ਹੈਗੇ ਚਾਰ ਪੰਜ ਦਿਨ।
ਠੀਕ ਹੈ ਜੀ। ਔਰ ਸਟੋਰੀ ਬੜੇ ਧਿਆਨ ਨਾਲ ਦੇਖਣਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ ਕਿ ਵਾਕਈ ਇਹਦੇ 'ਚ ਪੁੱਛਿਆ ਗਿਆ ਵੈ ਅਮੀਰ ਕੌਣ ਹੈ, ਆਖਿਰ ਅਮੀਰ ਕੌਣ ਹੈ। ਸੋ ਸਾਡੇ ਇਸ ਸਵਾਲ ਦਾ ਜਵਾਬ ਤੁਸੀਂ ਲੋਕ ਦੱਸਣਾ, ਠੀਕ ਹੈ ਜੀ।
ਕਮੈਂਟ 'ਚ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।